ਕੁਝ recent approval visitor visa and visitor visa extensions ਦੀਆਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਜੀ ਅੱਜ। ਅੱਜ ਦਾ ਲਖਵਿੰਦਰ ਸਿੰਘ ਬਾਵਾ ਜੀ, ਇਹਨਾਂ ਦੇ ਜਪਜੀ ਬਾਵਾ ਐਂਡ ਕਿਰਨਦੀਪ ਕੌਰ ਬਾਵਾ, ਇਹ ਤਿੰਨੋਂ ਜਣੇ ਫੈਮਿਲੀ ਮੈਂਬਰ, ਇਹਨਾਂ ਦਾ ਵਿਜ਼ਟਰ ਵੀਜ਼ਾ ਐਕਸਟੈਂਡ ਕੀਤਾ ਗਿਆ। 1 ਇਅਰ ਦੀ ਐਕਸਟੈਂਸ਼ਨ ਇਹਨਾਂ ਦੀ ਅਪਰੂਵ ਹੋਈ ਹੈ। ਐਂਡ ਪ੍ਰਵਿੰਦਰ ਸਿੰਘ, ਜਿਨ੍ਹਾਂ ਦੀ 6 ਮੰਥ ਐਕਸਟੈਂਸ਼ਨ ਅਪਰੂਵ ਹੋਈ ਹੈ। ਏਕਦੀਪ ਸਿੰਘ, ਜਿਨ੍ਹਾਂ ਦੀ 1 ਈਅਰ ਐਕਸਟੈਂਸ਼ਨ ਅਪਰੂਵ ਹੋਈ ਹੈ। ਐਂਡ ਹਰਵਿੰਦਰ ਸਿੰਘ, ਇਹਨਾਂ ਦੀ ਵੀ 1 year visitor visa extension approve ਹੋਈ ਹੈ। ਕੁਲਵਿੰਦਰ ਕੌਰ ਹੰਸਰਾ ਐਂਡ ਅਮਰਜੀਤ ਸਿੰਘ ਹੰਸਰਾ, 1 ਈਅਰ ਇਹਨਾਂ ਦੀ ਵਿਜ਼ਟਰ ਵੀਜ਼ਾ ਐਕਸਟੈਂਸ਼ਨ ਅਪਰੂਵ ਹੋਈ ਹੈ। ਐਂਡ ਬਿਮਲਾ ਦੇਵੀ ਜੀ, ਜਿਨ੍ਹਾਂ ਦਾ ਵਿਜ਼ਟਰ ਵੀਜ਼ਾ ਅਪਰੂਵ ਹੋਇਆ। ਸੋ ਜੇਕਰ ਤੁਸੀਂ ਵੀ ਆਪਣੇ ਕਿਸੇ ਰਿਲੇਟਿਵ ਦਾ, ਬ੍ਰਦਰ, ਸਿਸਟਰ ਜਾਂ ਆਪਣੇ ਪੇਰੈਂਟਸ ਦਾ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤੇ ਕੋਈ ਬਰਥਡੇ ਜਾਂ ਮੈਰਿਜ ਐਨੀਵਰਸਰੀ ਵਗੈਰਾ ਤੁਹਾਡਾ ਰੀਜ਼ਨ ਨੇੜੇ ਆ ਰਿਹਾ, ਤਾਂ well and good. Otherwise Christmas and New Year ਆ ਰਹੇ ਨੇ ਤੇ ਆ ਪਰਫੈਕਟ ਟਾਈਮ ਹੈ ਉਹਨਾਂ ਦੀ ਜਿਹੜੀ ਫਾਈਲ ਆ ਉਹਨੂੰ ਸਟਾਰਟ ਕਰਨ ਦਾ। ਜਾਂ ਫਿਰ ਜੇ ਤੁਹਾਡੇ ਪੇਰੈਂਟਸ ਜਾਂ ਕੋਈ ਰਿਲੇਟਿਵਸ ਇੱਥੇ ਨੇ, ਉਹਨਾਂ ਨੂੰ 6 ਮੰਥ ਦੇ ਸਟੇ ਤੋਂ ਤੁਸੀਂ ਆਪਣਾ ਸਟੇ ਹੋਰ ਜ਼ਿਆਦਾ ਵਧਾਉਣਾ ਚਾਹੁੰਦੇ ਹੋ, ਤਾਂ ਅਪ ਟੂ 1 ਈਅਰ ਤੱਕ ਦਾ ਸਟੇ ਅਸੀਂ ਤੁਹਾਡਾ ਵਧਾ ਕੇ ਦੇ ਸਕਦੇ ਹਾਂ ਜੀ। ਤੁਸੀਂ ਸਾਨੂੰ ਕੰਟੈਕਟ ਕਰੋ as soon as possible and we will help you in your application. Thank you.